tere je haapna koi sukh kaam di bana ke tere wangu sukh kaam di bana ke tere wangu ujad daya apna koi tan tan dashmesh mere sayya tere je haap ਪਤੇ ਸਿੰਗ ਨੂੰ ਖੜੋਣਾ ਚਾਹੁੰਦੇ ਹੋਂ ਕੇ ਬਾਂਦੇ ਉੱਤੇ ਆਪਣੀ ਸਵੋਣਾ ਚਾਹੁੰਦੇ ਹੋਂਗੇ ਬਾਂਦੇ ਉੱਤੇ ਆਪਣੀ ਸਵੋਣਾ ਚਾਹੁੰਦੇ ਹੋਂਗੇ ਨੀਹਾਂ ਖਾ ਗਈਆਂ ਜਿਗਰ ਦੇ ਟੁੱਟੇ ਨੀਹਾਂ ਖਾ ਤੇਰੀ ਅੱਖ ਨਾ ਰੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆਂ ਤੇਰੇ ਜੇ ਹਬਾਪਨਾ ਕੋਈ ਕੌਣ ਚਾਹਦਾ ਮੰਨ ਨਾਨੀ ਪੁੱਤਰਾ ਦੇ ਸਰ ਨੂੰ ਸੱਚ ਦੱਸਿਓ ਕਿਨਾ ਕਿਆ ਕੀਤਾ ਜੋਰਾਵਰ ਨੂੰ ਸੱਚ ਨਾਕ ਯਾਦ ਕੀਤਾ ਜੋਰਾਵਰ ਨੂੰ ਤੇਰੀ ਪਾਤਸ਼ਾਹ ਵੜੀਏ ਕੁਰਬਾਨੀ ਤੇਰੀ ਪਾਤਸ਼ਾਹ ਵੜੀਏ ਕੁਰਬਾਨੀ ਸਕਦਾ ਵੀ ਆਖ ਨਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਈਆਂ ਬਾਪਨਾ ਕੋਈ ਚੁੱਬਿਆ ਨਿਕੰਡਾ ਜੰਦ ਜਰਿਆ ਲਾਦ ਨੂੰ ਕਿਹੜੇ ਹਾਲ ਸੁਣੀ ਹੋਣੀ ਨੇ ਜੀ ਉਹ ਅੱਜ ਦੀ ਜੁਝਾਰ ਨੂੰ ਕਿਹੜੇ ਹਾਲ ਸੁਣੀ ਹੋਣੀ ਨੇ ਜੀ ਉਹ ਅੱਜ ਦੀ ਜੁਝਾਰ ਨੂੰ ਪੁੱਤੜੇ ਪੁੱਤ ਡੇਗ ਦੇ ਨੂੰ ਦੇਖ ਕੇ ਜੇ ਕਰੇ ਸਕਦਾ ਅਲਾਪ ਨਾ ਕੋਈ ਤਾਨ ਤਨਦਸ਼ ਮੇਸ਼ ਮੇਰੇ ਸਿਆ ਤੇਰੇ ਜੇ ਹਾਬ ਆਪਣਾ ਕੋਈ ਸੁਖ ਕਾਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪਣਾ ਕੋਈ ਵਾਣਗੇ ਨਲਾ ਸ਼ਾਂਦੂਵੇਂ ਹੋਏ ਠੰਡ ਸੀਤ ਨੇ ਕੇਵੇਂ ਅੱਖ ਦੇ ਪਾਇਓ ਨਾ ਕੋਈ ਕਫਨ ਜੀਤ ਤੇ ਕੇਵੇਂ ਅੱਖ ਦੇ ਪਾਇਓ ਨਾ ਕੋਈ ਕਫਨ ਜੀਤ ਤੇ ਪੁੱਤ ਸਾਸਨਤਾ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆ ਤੇਰੇ ਜੇ ਹਬਾ ਆਪਣਾ ਕੋਈ ਸੁਖ ਕਾਮਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤ